ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਲੀਨ ਨੂੰ ਸੰਗਦੀ ਹੋਈ ਨੂੰ ਕੋਈ ਗੱਲ ਨਾ ਸੁਝੀ ਤਾਂ ਮੈਂ ਬਾਅਦ 'ਚ ਗੱਲ ਕਰਦੀ ਹਾਂ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਉਸਨੂੰ ਖੁਦ 'ਤੇ ਸ਼ਰਮ ਵੀ ਆ ਰਹੀ ਸੀ ਤੇ ਹਾਸਾ ਵੀ। ਇੰਨੇ ਨੂੰ ਉਸਦੀ ਮੰਮੀ ਨੇ ਉਸਨੂੰ ਚਾਹ ਪੀਣ ਲਈ ਆਵਾਜ਼ ਮਾਰ ਲਈ। ਫਿਰ ਉਹ ਜਾ ਕੇ ਆਪਣੇ ਪਾਪਾ ਕੋਲ ਬੈਠ ਗਈ। ਹਰਲੀਨ: ਪਾਪਾ, ਹੁਣ ਕਿਵੇਂ ਆ ਸਿਰ ਦੀ ਸੱਟ ਤੇ ਬਾਂਹ? ਪਾਪਾ: ਹਾਂ ਪੁੱਤ, ਠੀਕ ਆ ਹੁਣ ਤਾਂ ਕਾਫੀ ਹੱਦ ਤੱਕ। ਡਾਕਟਰ ਨੂੰ ਵੀ ਦਿਖਾਇਆ ਸੀ, ਉਸਨੇ ਵੀ ਇਹੀ ਕਿਹਾ ਕਿ ਪਹਿਲਾਂ ਨਾਲੋਂ ਕਾਫੀ ਬਿਹਤਰ ਹੈ। ਪਰਸੋਂ ਫਿਰ ਜਾਣਾ ਆ ਦਿਖਾਉਣ। ਹਰਲੀਨ: ਕੋਈ ਗੱਲ, ਜਦੋਂ ਤੁਸੀਂ ਕਹੋਗੇ ਆਪਾਂ ਚੱਲ ਪਵਾਂਗੇ। ਕੀ ਗੱਲਾਂ ਹੋ ਰਹੀਆਂ ਨੇ ਪਿਓ ਧੀ ਦੇ ਵਿੱਚ? ਹਰਲੀਨ ਦੀ ਮੰਮੀ ਚਾਹ ਰੱਖਦੇ ਹੋਏ ਬੋਲੀ। ਹਰਲੀਨ: ਕੁਛ ਨਹੀਂ ਮੰਮਾ, ਆ ਜਾਓ ਤੁਸੀਂ ਵੀ ਬੈਠੋ ਕੋਲ ਸਾਡੇ, ਕਿੰਨੇ ਦਿਨ ਹੋ ਗਏ ਇਕੱਠਿਆਂ ਬੈਠ ਕੇ ਚਾਹ ਪੀਤੀ ਨੂੰ। ਮੰਮੀ ਚਾਹ ਫੜਾਉਂਦੇ ਹੋਏ, ਹੋਰ ਸੁਣਾ ਪੁੱਤ, ਕਿਵੇਂ ਰਹੀਆਂ ਤੇਰੀਆਂ ਛੁੱਟੀਆਂ ਤੇ ਕਿਵੇਂ ਲੱਗਿਆ ਫਿਰ ਪਿੰਡ? ਹਰਲੀਨ: ਮੰਮਾ, ਬਹੁਤ ਜ਼ਿਆਦਾ ਵਧੀਆ ਲੱਗਾ। ਮੇਰੇ ਮਨ 'ਚ ਜੋ ਪਿੰਡ ਵਾਲਿਆਂ ਨੂੰ ਲੈ ਕੇ ਜੋ ਗੱਲਾਂ ਤੇ ਡਰ ਸੀ, ਉਹ ਸਭ ਕਲੀਅਰ ਹੋ ਗਈਆਂ। ਕਿੰਨੇ ਵਧੀਆ ਮਾਹੌਲ 'ਚ ਉਹ ਰਹਿੰਦੇ ਆ, ਸਾਦਾ ਜਿਹਾ ਖਾਣਾ ਪੀਣਾ ਤੇ ਸਵੇਰੇ ਸ਼ਾਮੀ ਗੁਰੂ ਘਰ ਜਾਂਦੇ ਆ ਤੇ ਸਭ ਤੋਂ ਜ਼ਰੂਰੀ ਗੱਲ ਜੋ ਹੈ ਉਹ ਹੈ ਮਨ ਦੀ ਸ਼ਾਂਤੀ, ਸਕੂਨ, ਜੋ ਸਭ ਕੁਝ ਸ਼ਾਇਦ ਅਸੀਂ ਇੱਥੇ ਆ ਕੇ ਇਸ ਸ਼ਹਿਰ ਦੀ ਭੱਜ ਦੌੜ ਭਰੀ ਜ਼ਿੰਦਗੀ 'ਚ ਗਵਾ ਦਿੱਤਾ ਹੈ। ਪਾਪਾ: ਬਿਲਕੁਲ ਸਹੀ ਕਿਹਾ ਪੁੱਤ, ਇਨਸਾਨ ਨੇ ਅੱਗੇ ਵਧਣ ਦੀ ਚਾਹ ਵਿੱਚ ਚਾਹੇ ਕਿੰਨਾ ਕੁਝ ਈਜਾਦ ਕਰ ਲਿਆ ਹੈ, ਪਰ ਫਿਰ ਵੀ ਪਿੰਡਾਂ ਵਰਗੀ ਮੌਜ ਕਿਤੇ ਵੀ ਨਹੀਂ। ਹਰਲੀਨ ਆਪਣੀ ਮੰਮੀ ਨਾਲ ਇਸ਼ਾਰਿਆਂ 'ਚ ਇਹੀ ਗੱਲ ਸੀ ਕਿ ਤੁਸੀਂ ਸਾਡੇ ਦੋਨਾਂ ਬਾਰੇ ਪਾਪਾ ਨਾਲ ਗੱਲ ਕੀਤੀ ਜਾਂ ਨਹੀਂ। ਉਹਨਾਂ ਦੋਵਾਂ ਨੂੰ ਇੱਦਾਂ ਆਪਸ 'ਚ ਇਸ਼ਾਰਿਆਂ ਨਾਲ ਗੱਲ ਕਰਦੇ ਦੇਖ ਪਾਪਾ ਕਹਿਣ ਲੱਗੇ, ਉਹ ਕੀ ਗੱਲਾਂ ਕਰ ਰਹੇ ਹੋ ਮਾਵਾਂ ਧੀਆਂ ਇਸ਼ਾਰਿਆਂ 'ਚ, ਮੈਨੂੰ ਵੀ ਤਾਂ ਪਤਾ ਲੱਗੇ ਕੁਝ। ਹਰਲੀਨ: ਕੁਛ ਨਹੀਂ ਪਾਪਾ, ਉਹ ਬਸ ਐਵੇਂ ਹੀ। ਪਾਪਾ: ਹਰਲੀਨ ਪੁੱਤ, ਅਸੀਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ। ਅਸੀਂ ਨਾ ਤੇਰੇ ਲਈ ਇੱਕ ਮੁੰਡਾ ਦੇਖਿਆ ਹੈ, ਵਧੀਆ ਘਰ-ਬਾਰ ਆ, ਮੁੰਡਾ ਵੀ ਸੋਹਣਾ ਹੈ, ਆਪਣੀ ਜ਼ਮੀਨ ਆ ਤੇ ਅਸੀਂ ਗੱਲ ਵੀ ਪੱਕੀ ਕਰ ਦਿੱਤੀ ਆ। ਕੁਝ ਦਿਨਾਂ ਤੱਕ ਆ ਰਹੇ ਆ ਉਹ ਘਰ ਤੈਨੂੰ ਦੇਖਣ ਲਈ ਤੇ ਜੇ ਗੱਲ ਬਣ ਗਈ ਤਾਂ ਲੱਗਦਾ ਹੱਥੀਂ ਆਪਾਂ ਤੇਰਾ ਰੋਕਾ ਵੀ ਕਰ ਦੇਣਾ ਆ। ਇੰਨੀ ਗੱਲ ਸੁਣਦੇ ਹੀ ਹਰਲੀਨ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਨੂੰ ਉਸਦੇ ਸਾਰੇ ਸੁਪਨੇ ਚਾਅ ਫਿਰ ਤੋਂ ਸਭ ਕੁਝ ਟੁੱਟਦੇ ਹੋਏ ਨਜ਼ਰ ਆ ਰਹੇ ਸਨ। ਉਹ ਖੁਦ ਨੂੰ ਸੰਭਾਲਦਿਆਂ ਹੋਇਆਂ ਕਹਿਣ ਲੱਗੀ, ਪਰ ਪਾਪਾ, ਤੁਸੀਂ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਤੇ ਇੰਨਾ ਵੱਡਾ ਫੈਸਲਾ ਵੀ ਲੈ ਲਿਆ ਮੇਰੀ ਜ਼ਿੰਦਗੀ ਦਾ। ਕੁਝ ਦੇਰ ਪਹਿਲਾਂ ਉਸਦੇ ਚਿਹਰੇ 'ਤੇ ਰੌਣਕਾਂ ਛਾਈਆਂ ਹੋਈਆਂ ਸਨ, ਹੁਣ ਉਸ ਉੱਤੇ ਹਵਾਈਆਂ ਉੱਡ ਰਹੀਆਂ ਸਨ।
ਹਰਲੀਨ ਨੇ ਜਦ ਆਪਣੀ ਮੰਮੀ ਵੱਲ ਦੇਖਿਆ ਤਾਂ ਉਹਨਾਂ ਨੇ ਮੋਢੇ ਚੁੱਕ ਕੇ ਇਸ਼ਾਰੇ ਨਾਲ ਇਸ ਦੇ ਬਾਰੇ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਨਾ ਹੋਣ ਦਾ ਸਾਫ਼ ਮਨ੍ਹਾ ਕਰ ਦਿੱਤਾ। ਚਾਹ ਦਾ ਘੁੱਟ ਵੀ ਹਰਲੀਨ ਦੇ ਅੰਦਰ ਨਹੀਂ ਸੀ ਜਾ ਰਿਹਾ। ਬਾਰ-ਬਾਰ ਉਸ ਦੀਆਂ ਅੱਖਾਂ ਅੱਗੇ ਬਸ ਕਾਲੇ ਦਾ ਹੀ ਚਿਹਰਾ ਆ ਰਿਹਾ ਸੀ। ਉਹ ਚਾਹ ਵਿੱਚ ਹੀ ਛੱਡ ਕੇ ਉੱਠ ਕੇ ਕਮਰੇ 'ਚ ਚਲੀ ਗਈ ਤੇ ਜਾ ਕੇ ਰੋਣ ਲੱਗ ਪਈ। ਉਧਰ ਕਾਲਾ ਉਸਦੇ ਫੋਨ ਦਾ ਇੰਤਜ਼ਾਰ ਕਰਦਾ ਰਿਹਾ, ਪਰ ਹਰਲੀਨ ਦਾ ਫੋਨ ਹੀ ਨਾ ਆਇਆ। ਜਦ ਉਸਨੇ ਕੀਤਾ ਤਾਂ ਹਰਲੀਨ ਨੇ ਉਸਦੀ ਕਾਲ ਵੀ ਪਿਕ ਨਾ ਕੀਤੀ। ਹਰਲੀਨ ਤਾਂ ਇਹੀ ਸੋਚ ਰਹੀ ਸੀ ਕਿ ਉਸਨੇ ਤਾਂ ਮੰਮੀ ਨੂੰ ਸਭ ਕੁਝ ਦੱਸਿਆ ਵੀ ਹੋਇਆ ਸੀ, ਪਰ ਫਿਰ ਵੀ ਇਹ ਸਭ ਕਿਵੇਂ ਹੋ ਗਿਆ? ਹੁਣ ਉਸ ਨੂੰ ਆਉਣ ਵਾਲੇ ਸਮੇਂ ਦਾ ਡਰ ਸਤਾ ਰਿਹਾ ਸੀ। ਸੋਚਾਂ ਵਿੱਚ ਡੁੱਬੀ ਹਰਲੀਨ ਮਨ ਹੀ ਮਨ ਕੁਝ ਨਾ ਕੁਝ ਸੋਚਦੀ ਰਹੀ ਕਿ ਆਖਰ ਉਸਨੇ ਇਹੀ ਫਾਈਨਲ ਕੀਤਾ ਕਿ ਉਹ ਜਦ ਉਸ ਮੁੰਡੇ ਨੂੰ ਮਿਲੇਗੀ ਤਾਂ ਪਹਿਲਾਂ ਹੀ ਸਾਰੀ ਗੱਲ ਉਸ ਨੂੰ ਦੱਸ ਕੇ ਇਸ ਰਿਸ਼ਤੇ ਤੋਂ ਇਨਕਾਰ ਕਰਨ ਲਈ ਕਹੇਗੀ। ਇੱਦਾਂ ਹੀ ਰੂਮ 'ਚ ਪਈ ਨੂੰ ਉਸ ਨੂੰ ਸ਼ਾਮ ਹੋ ਗਈ ਤੇ ਜਦ ਰੋਟੀ ਦੇ ਟਾਈਮ 'ਤੇ ਵੀ ਉਹ ਬਾਹਰ ਨਾ ਆਈ ਤਾਂ ਉਸਦੀ ਮੰਮੀ ਉਸ ਨੂੰ ਬੁਲਾਉਣ ਆਈ ਕਿ ਆ ਕੇ ਰੋਟੀ ਖਾ ਲਾ। ਚੁੱਪਚਾਪ ਜਿਹੀ ਉਹ ਉੱਠ ਕੇ ਉਹਨਾਂ ਦੇ ਪਿੱਛੇ ਪਿੱਛੇ ਤੁਰ ਪਈ। ਖਾਣਾ ਖਾਂਦੇ ਸਮੇਂ ਵੀ ਉਸ ਦਾ ਧਿਆਨ ਕਿਤੇ ਹੋਰ ਹੀ ਸੀ। ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਬਸ ਥੋੜ੍ਹਾ ਬਹੁਤ ਉਸਨੇ ਖਾਧਾ ਤੇ ਬਾਕੀ ਦਾ ਵਿੱਚ ਹੀ ਛੱਡ ਕੇ ਰੂਮ 'ਚ ਚਲੀ ਗਈ। ਰਾਤ ਨੂੰ ਜਦ ਕਾਲੇ ਦਾ ਫੋਨ ਆਇਆ ਤਾਂ ਉਸ ਨੂੰ ਵੀ ਬਹਾਨਾ ਲਗਾ ਦਿੱਤਾ ਕਿ ਮੈਂ ਉਹ ਦਿਨੇ ਪਾਪਾ ਨੂੰ ਡਾਕਟਰ ਨੂੰ ਦਿਖਾਉਣ ਲਈ ਹਸਪਤਾਲ ਲੈ ਗਈ ਸੀ ਤੇ ਫੋਨ ਮੇਰਾ ਘਰ ਹੀ ਰਹਿ ਗਿਆ ਸੀ। ਕੁਝ ਦੇਰ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰਦੇ ਰਹੇ ਤੇ ਫਿਰ ਹਰਲੀਨ ਇਹ ਕਹਿ ਕੇ ਸੋ ਗਈ, ਮੈਂ ਸਵੇਰੇ ਜਲਦੀ ਉੱਠਣਾ ਹੈ, ਸਕੂਲ ਵੀ ਜਾਣਾ ਹੈ। ਅਗਲੇ ਦਿਨ ਉਹ ਸਵੇਰੇ ਉੱਠ ਕੇ ਤਿਆਰ ਹੋਈ, ਰੋਟੀ ਖਾਧੀ ਤੇ ਨਾਲ ਪੈਕ ਕਰਕੇ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਜਲਦੀ ਨਾਲ ਹੀ ਘਰੋਂ ਨਿਕਲ ਪਈ। ਛੁੱਟੀਆਂ ਪਿੱਛੋਂ ਅੱਜ ਸਕੂਲ ਖੁੱਲ੍ਹਣ ਦਾ ਦਿਨ ਸੀ, ਤਾਂ ਕਰਕੇ ਕੰਮ ਬਹੁਤ ਜ਼ਿਆਦਾ ਹੋਣ ਕਰਕੇ ਹਰਲੀਨ ਨੂੰ ਪਲ ਦੀ ਵੀ ਫੁਰਸਤ ਨਾ ਮਿਲੀ ਕਾਲੇ ਨੂੰ ਫੋਨ ਕਰਕੇ ਹਾਲ ਚਾਲ ਜਾਣਨ ਦੀ। ਤੇ ਜਦ ਉਸ ਦਾ ਫੋਨ ਆਇਆ ਤਾਂ ਉਹ ਆਪਣੀ ਕਲਾਸ ਲਗਾ ਰਹੀ ਸੀ। ਹਾਫ ਟਾਈਮ ਜਦ ਹੋਇਆ ਤਾਂ ਰੋਟੀ ਖਾਂਦੀ ਨੇ ਕਾਲੇ ਨੂੰ ਫੋਨ ਲਗਾ ਲਿਆ, ਪਰ ਕਾਲਾ ਖੇਤ ਦੀ ਵਾਹੀ ਕਰ ਰਿਹਾ ਸੀ, ਜਿਸ ਕਰਕੇ ਟਰੈਕਟਰ ਦੇ ਸ਼ੋਰ ਹੋਣ ਕਰਕੇ ਚੰਗੀ ਤਰ੍ਹਾਂ ਨਾਲ ਉਹਨਾਂ ਦੀ ਕੋਈ ਗੱਲ ਵੀ ਨਹੀਂ ਹੋ ਪਾਈ ਤੇ ਬਾਅਦ 'ਚ ਗੱਲ ਕਰਨ ਦਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਹਰਲੀਨ ਇਸ ਗੱਲ ਨੂੰ ਲੈ ਕੇ ਦੁਚਿੱਤੀ 'ਚ ਸੀ ਕਿ ਉਹ ਇਸ ਬਾਰੇ ਕਾਲੇ ਨੂੰ ਦੱਸੇ ਜਾਂ ਨਾ ਦੱਸੇ, ਪਰ ਇੱਕ ਪਾਸੇ ਉਸ ਨੂੰ ਇਹ ਵੀ ਡਰ ਸੀ ਕਿ ਜੇ ਉਸ ਨੂੰ ਕਿਸੇ ਹੋਰ ਤੋਂ ਪਤਾ ਲੱਗ ਗਿਆ ਤਾਂ ਉਹ ਮੇਰੇ ਬਾਰੇ ਕੀ ਸੋਚੇਗਾ। ਮੈਂ ਵੀ ਬਾਕੀਆਂ ਵਰਗੀ ਨਿਕਲੀ, ਵਾਅਦੇ ਤਾਂ ਕੀਤੇ ਸੀ ਹਜ਼ਾਰ, ਪਰ ਨਿਭਾਇਆ ਇੱਕ ਵੀ ਨਹੀਂ। ਇਹੀ ਸੋਚ ਕੇ ਉਹ ਟੇਬਲ 'ਤੇ ਸਿਰ ਸੁੱਟ ਕੇ ਰੋਣ ਲੱਗ ਪਈ। ਕੁਝ ਦੇਰ ਬਾਅਦ ਜਦ ਉਸ ਨੂੰ ਬਾਹਰੋਂ ਕਿਸੇ ਦੇ ਕਦਮਾਂ ਦੀ ਆਹਟ ਸੁਣਾਈ ਦਿੱਤੀ ਤਾਂ ਉਸਨੇ ਜਲਦੀ ਨਾਲ ਉਸਨੇ ਰੁਮਾਲ ਨਾਲ ਹੰਝੂ ਪੂੰਝ ਕੇ ਆਪਣੇ ਆਪ ਨੂੰ ਠੀਕ ਕੀਤਾ ਤੇ ਟਿਫਨ ਬੰਦ ਕਰਕੇ ਉੱਥੋਂ ਚੱਲ ਪਈ। ਸਾਰਾ ਦਿਨ ਇਹੀ ਬੈਠੀ ਸੋਚਦੀ ਰਹੀ ਕਿ ਉਹ ਕਰੇ ਤਾਂ ਕੀ ਕਰੇ। ਤੇ ਜਦ ਉਸਨੇ ਇਸ ਬਾਰੇ ਆਪਣੀ ਫਰੈਂਡ ਸਾਇੰਸ ਟੀਚਰ ਨਾਲ ਗੱਲ ਕੀਤੀ ਤਾਂ ਸਾਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਵੀ ਇਹੀ ਕਿਹਾ ਕਿ ਤੈਨੂੰ ਆਪਣੇ ਪਾਪਾ ਨਾਲ ਗੱਲ ਕਰਨੀ ਚਾਹੀਦੀ ਆ ਤੇ ਸਾਰੀ ਗੱਲ ਇੱਕ ਵਾਰੀ ਉਹਨਾਂ ਨੂੰ ਵੀ ਦੱਸਣੀ ਚਾਹੀਦੀ ਆ, ਕਿਉਂਕਿ ਇੱਥੇ ਗੱਲ ਇੱਕ ਦੋ ਦਿਨ ਦੀ ਨਹੀਂ ਆ, ਇਹ ਤੇਰੀ ਪੂਰੀ ਜ਼ਿੰਦਗੀ ਦਾ ਸਵਾਲ ਹੈ।
ਮੈਂ ਤਾਂ ਇਹੀ ਸਲਾਹ ਦੇਵਾਂਗੀ, ਘਰ ਜਾ ਕੇ ਠੰਡੇ ਮਤੇ ਨਾਲ ਬੈਠ ਕੇ ਤੁਸੀਂ ਉਹਨਾਂ ਨਾਲ ਗੱਲ ਕਰੋ। ਜਦੋਂ ਸਕੂਲੋਂ ਛੁੱਟੀ ਹੋਈ ਤਾਂ ਉਹ ਜਲਦੀ ਨਾਲ ਸਕੂਲੋਂ ਨਿਕਲੀ ਤੇ ਘਰ ਪਹੁੰਚੀ। ਜਦ ਹਰਲੀਨ ਘਰ ਦੇ ਅੰਦਰ ਵੜੀ ਤਾਂ ਮੰਮੀ ਕਹਿਣ ਲੱਗੇ, ਹਰਲੀਨ ਬੇਟਾ, ਇੱਧਰ ਆਈਂ, ਗੱਲ ਕਰਨੀ ਹੈ ਤੁਹਾਡੇ ਨਾਲ। ਹਰਲੀਨ ਕਿਚਨ 'ਚ ਜਾ ਕੇ, ਹਾਂਜੀ ਮੰਮਾ। ਮੰਮੀ, ਪੁੱਤ ਕੱਲ੍ਹ ਤੇਰੀ ਛੁੱਟੀ ਆ ਨਾ, ਤੂੰ ਤਿਆਰ ਰਹੀਂ, ਮੁੰਡੇ ਵਾਲਿਆਂ ਦਾ ਫੋਨ ਆਇਆ ਸੀ ਕਿ ਉਹ ਨਾ ਕੱਲ੍ਹ ਨੂੰ ਤੈਨੂੰ ਦੇਖਣ ਆ ਰਹੇ ਨੇ। ਮੈਨੂੰ ਤੇ ਕੁਝ ਸੁੱਝ ਹੀ ਨਹੀਂ ਰਿਹਾ ਹਾਲੇ ਕਿ ਕੀ ਕਰਾਂ ਤੇ ਕੀ ਨਾ ਕਰਾਂ, ਕਿੰਨੀਆਂ ਤਿਆਰੀਆਂ ਪਈਆਂ ਨੇ ਕੱਲ੍ਹ ਵਾਸਤੇ ਕਰਨ ਲਈ। ਤੂੰ ਨਾ ਇੱਕ ਕੰਮ ਕਰ ਪੁੱਤ, ਆਹ ਚਾਹ ਨਾਲੇ ਤੇ ਆਪ ਪੀ ਲਾ ਤੇ ਨਾਲੇ ਜਾਂਦੀ ਹੋਈ ਆਪਣੇ ਪਾਪਾ ਨੂੰ ਦੇ ਦੇ। ਮੈਂ ਸਬਜ਼ੀ ਨੂੰ ਕੱਟ ਲਵਾਂ ਉਦੋਂ ਤੱਕ। ਇਹ ਗੱਲ ਸੁਣ ਕੇ ਹਰਲੀਨ ਦੀ ਜੋ ਬਚੀ ਖੁਚੀ ਉਮੀਦ ਸੀ ਪਾਪਾ ਨਾਲ ਗੱਲ ਕਰਕੇ ਦੇਖਣ ਦੀ, ਉਹ ਵੀ ਹੁਣ ਟੁੱਟ ਗਈ ਸੀ। ਪਾਪਾ ਨੂੰ ਉਹ ਚਾਹ ਫੜਾ ਕੇ ਆਪਣੇ ਕਮਰੇ 'ਚ ਚਲੀ ਗਈ। ਉਸ ਦਾ ਦਿਲ ਕਰ ਰਿਹਾ ਸੀ ਕਿ ਇਹ ਸਭ ਕੁਝ ਛੱਡ ਕੇ ਉਹ ਕਿਤੇ ਬਹੁਤ ਦੂਰ ਚਲੀ ਜਾਵੇ। ਉਹ ਕਾਲੇ ਬਾਰੇ ਸੋਚ ਕੇ ਅੰਦਰੋਂ ਅੰਦਰੀ ਬਹੁਤ ਰੋ ਰਹੀ ਸੀ ਤੇ ਉਸ ਦੇ ਹੰਝੂ ਰੋਕਿਆਂ ਨਹੀਂ ਰੁਕ ਰਹੇ ਸਨ। ਜਦ ਰਾਤ ਦੀ ਰੋਟੀ ਦਾ ਟਾਈਮ ਹੋਇਆ ਤਾਂ ਉਸਨੇ ਝੂਠ ਬੋਲ ਦਿੱਤਾ ਕਿ ਮੈਨੂੰ ਭੁੱਖ ਨਹੀਂ ਆ ਤੇ ਕਮਰੇ 'ਚ ਹੀ ਬੇਵੱਸ ਜਿਹੇ ਹੋ ਕੇ ਪਈ ਰਹੀ। ਸ਼ਾਮ ਨੂੰ ਨਾ ਹੀ ਉਸਨੇ ਕਾਲੇ ਨੂੰ ਫੋਨ ਕੀਤਾ ਤੇ ਨਾ ਹੀ ਉਸਦਾ ਫੋਨ ਆਇਆ ਤੇ ਉਹ ਰੋਂਦੀ ਰੋਂਦੀ ਹੀ ਸੋ ਗਈ। ਸਵੇਰ ਹੋਈ ਤਾਂ ਉਸਦੀ ਮੰਮੀ ਨੇ ਜਲਦੀ ਉਸ ਨੂੰ ਉਠਾ ਲਿਆ ਤਾਂ ਕਿ ਉਹ ਕੰਮ 'ਚ ਉਸਦੀ ਹੈਲਪ ਕਰਵਾ ਸਕੇ। ਉਹ ਉੱਠ ਕੇ ਨਾ ਚਾਹੁੰਦੇ ਹੋਏ ਵੀ ਬੁੱਝੇ ਜਿਹੇ ਮਨ ਨਾਲ ਉਹਨਾਂ ਨਾਲ ਕੰਮ ਕਰਵਾਉਣ ਲੱਗ ਪਈ। 9 ਵੱਜ ਚੁੱਕੇ ਸਨ, ਰਸੋਈ ਦੇ ਸਾਰੇ ਕੰਮ ਮੁੱਕ ਚੁੱਕੇ ਸਨ। ਹਰਲੀਨ ਨੂੰ ਉਸਦੀ ਮੰਮੀ ਨੇ ਕਿਹਾ ਕਿ ਹੁਣ ਉਹ ਜਾ ਕੇ ਤਿਆਰ ਹੋ ਜਾਵੇ, ਮੁੰਡੇ ਵਾਲੇ ਆਉਂਦੇ ਹੀ ਹੋਣਗੇ। ਹਰਲੀਨ ਨੇ ਆਪਣੀ ਮੰਮੀ ਵੱਲ ਆਸ ਨਾਲ ਭਰੀ ਨਜ਼ਰ ਨਾਲ ਦੇਖਿਆ ਤਾਂ ਉਹਨਾਂ ਫਿਰ ਕਿਹਾ ਕਿ ਕੀ ਹੋਇਆ, ਜਾ ਪੁੱਤ ਹੁਣ ਖੜ੍ਹੀ ਕਿਉਂ ਆ, ਕੁਝ ਕਹਿਣਾ ਹੈ? ਤਾਂ ਹਰਲੀਨ ਨੇ ਨਾ 'ਚ ਸਿਰ ਹਿਲਾਇਆ ਤੇ ਭਰੀਆਂ ਅੱਖਾਂ ਨਾਲ ਬਾਹਰ ਵੱਲ ਨੂੰ ਚੱਲ ਪਈ। ਆਪਣੇ ਕਮਰੇ 'ਚ ਆ ਗਈ ਤੇ ਕੁਰਸੀ 'ਤੇ ਆ ਕੇ ਬੈਠ ਗਈ। ਮੰਮੀ ਜਦ ਸਾਰੇ ਕੰਮ ਨਿਬੇੜ ਕੇ ਤਿਆਰ ਹੋ ਕੇ ਉਸਦੇ ਕਮਰੇ 'ਚ ਆਈ ਤਾਂ ਦੇਖਿਆ ਕਿ ਹਰਲੀਨ ਤਾਂ ਹਾਲੇ ਉਵੇਂ ਹੀ ਬੈਠੀ ਆ। ਮੰਮੀ, ਓਫੋ, ਇੱਕ ਤਾਂ ਮੈਂ ਇਸ ਕੁੜੀ ਦਾ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦਾ। ਚੱਲ ਮੇਰਾ ਪੁੱਤ ਛੇਤੀ ਨਾਲ ਤਿਆਰ ਹੋ ਜਾ, ਮੁੰਡੇ ਵਾਲੇ ਘਰੋਂ ਤੁਰ ਪਏ ਕਦੋਂ ਦੇ, ਤੇਰੇ ਪਾਪਾ ਨੂੰ ਫੋਨ ਆਇਆ ਸੀ, ਬਸ ਪਹੁੰਚਣ ਹੀ ਵਾਲੇ ਨੇ, ਉਹ ਜਲਦੀ ਕਰ। ਹੁਣ ਕਹਿ ਕੇ ਬਾਹਰ ਨੂੰ ਚੱਲ ਪਈ। ਕੁਝ ਸਮੇਂ ਬਾਅਦ ਹਰਲੀਨ ਨੂੰ ਬਾਹਰੋਂ ਹਾਲ 'ਚੋਂ ਗੱਲਾਂ ਕਰਨ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਜਦ ਉਹ ਚੋਰੀ ਨਾਲ ਲੁੱਕ ਕੇ ਦੇਖਦੀ ਆ ਤਾਂ ਉਸ ਨੂੰ ਪਤਾ ਲੱਗਦਾ ਕਿ ਮੁੰਡੇ ਵਾਲੇ ਆ ਗਏ। ਇਹ ਦੇਖ ਕੇ ਉਹ ਘਬਰਾ ਜਾਂਦੀ ਆ ਤੇ ਰੱਬ ਅੱਗੇ ਦੁਆ ਕਰਦੀ ਆ ਕਿ ਹੁਣ ਤੁਹਾਡਾ ਹੀ ਆਸਰਾ ਬਾਬਾ ਜੀ, ਮਿਹਰ ਕਰਨਾ ਮੇਰੇ 'ਤੇ। ਸਾਰੇ ਮਹਿਮਾਨਾਂ ਨੂੰ ਹਾਲ 'ਚ ਬਿਠਾ ਕੇ ਪਾਣੀ ਪਿਲਾਇਆ ਤੇ ਥੋੜ੍ਹੀ ਬਹੁਤੀ ਗੱਲਬਾਤ ਕਰਨ ਪਿੱਛੋਂ ਹਰਲੀਨ ਦੀ ਮੰਮੀ ਉਸ ਨੂੰ ਲੈਣ ਚਲੀ ਜਾਂਦੀ ਆ ਤੇ ਜਾ ਕੇ ਉਸ ਦੇ ਕਮਰੇ ਦਾ ਦਰਵਾਜ਼ਾ ਖੜਖੜਾਉਂਦੀ ਆ। ਉਹ ਦਰਵਾਜ਼ਾ ਖੋਲ੍ਹਦੀ ਆ। ਮੰਮੀ ਉਸ ਦੇ ਸਿਰ ਨੂੰ ਪਿਆਰ ਨਾਲ ਪਲੋਸਦੇ ਹੋਏ ਉਸ ਨੂੰ ਸਮਝਾਉਂਦੀ ਆ।
ਕਿ ਪੁੱਤ, ਸਾਰਿਆਂ ਦੇ ਸਾਹਮਣੇ ਸਿਰ 'ਤੇ ਚੁੰਨੀ ਲੈ ਕੇ ਆਈਂ ਤੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਈਂ। ਹਰਲੀਨ ਸਿਰ ਹਾਂ 'ਚ ਹਿਲਾਉਂਦੀ ਆ, ਪਰ ਉਸ ਨੂੰ ਅੰਦਰੋਂ ਅੰਦਰੀ ਡਰ ਵੀ ਲੱਗ ਰਿਹਾ ਹੁੰਦਾ ਹੈ। ਫਿਰ ਉਹ ਦੋਵੇਂ ਕਿਚਨ 'ਚ ਚਲੀਆਂ ਜਾਂਦੀਆਂ ਨੇ। ਮੰਮੀ ਨੇ ਚਾਹ ਧਰੀ ਹੋਈ ਸੀ। ਮੰਮੀ ਨੇ ਕਿਹਾ, ਮੈਂ ਹੁਣ ਜਾਂਦੀ ਹਾਂ, ਤੂੰ ਸਭ ਲਈ ਚਾਹ ਲੈ ਕੇ ਜਾਈਂ, ਤੇ ਉਸ ਦਾ ਮੱਥਾ ਚੁੰਮ ਕੇ ਉਸ ਨੂੰ ਪਿਆਰ ਦਿੰਦੀ ਆ। ਕੁਝ ਦੇਰ ਬਾਅਦ ਹਰਲੀਨ ਚਾਹ ਲੈ ਕੇ ਆਉਂਦੀ ਆ ਤਾਂ ਜਦ ਉਸਨੇ ਹਿੰਮਤ ਜਿਹੀ ਕਰਕੇ ਸਭ ਨੂੰ ਸਤਿ ਸ਼੍ਰੀ ਅਕਾਲ ਕਹਿਣ ਲਈ ਸਾਹਮਣੇ ਦੇਖਿਆ ਤਾਂ ਸੋਫੇ 'ਤੇ ਕਿਰਨ ਭਾਬੀ ਹੁਣਾਂ ਨੂੰ ਬੈਠਾ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਉਸੇ ਜਾਨ 'ਚ ਜਾਨ ਆਉਂਦੀ ਆ। ਕੁਝ ਚਿਰ ਪਹਿਲਾਂ ਉਸ ਦਾ ਜੋ ਚਿਹਰਾ ਟਾਹਣੀਓਂ ਟੁੱਟੇ ਫੁੱਲ ਵਾਂਗ ਮੁਰਝਾਇਆ ਹੋਇਆ ਸੀ, ਹੁਣ ਉਹ ਸੂਹੇ ਗੁਲਾਬ ਦੇ ਫੁੱਲ ਵਾਂਗ ਖਿੜਿਆ ਹੋਇਆ ਸੀ। ਉਸਨੇ ਆ ਕੇ ਪਹਿਲਾਂ ਕਾਲੇ ਦੇ ਦੋਵੇਂ ਵੀਰੇ ਤੇ ਭਾਬੀਆਂ ਨੂੰ ਚਾਹ ਫੜਾਈ ਤੇ ਫਿਰ ਜਦ ਕਾਲੇ ਨੂੰ ਫੜਾਉਣ ਲੱਗੀ ਤਾਂ ਦੋ ਪਲ ਲਈ ਉਹਨਾਂ ਦੀਆਂ ਨਜ਼ਰਾਂ ਮਿਲੀਆਂ ਤੇ ਫਿਰ ਹਰਲੀਨ ਆਪਣੇ ਮੰਮੀ ਪਾਪਾ ਨੂੰ ਚਾਹ ਫੜਾ ਕੇ ਉਹਨਾਂ ਕੋਲ ਬੈਠ ਗਈ। ਗੱਲਾਂ ਬਾਤਾਂ ਕਰਦੇ ਹੋਏ ਹੀ ਚਾਹ ਪਾਣੀ ਪੀਣ ਤੋਂ ਬਾਅਦ ਕਿਰਨ ਭਾਬੀ ਕਹਿਣ ਲੱਗੀ, ਹਰਲੀਨ, ਤੁਸੀਂ ਕੋਈ ਗੱਲਬਾਤ ਕਰਨੀ ਆ ਤਾਂ ਕਰ ਲਓ ਕੁਲਵੀਰ ਨਾਲ। ਹਰਲੀਨ ਦੀ ਮੰਮੀ, ਹਾਂ ਪੁੱਤ ਜਾਓ, ਕੁਲਵੀਰ ਨੂੰ ਨਾਲ ਲੈ ਜਾਓ ਤੇ ਘਰ ਦਿਖਾ ਦਿਓ ਤੇ ਜੇ ਕੋਈ ਗੱਲ ਕਰਨੀ ਆ ਉਹ ਵੀ ਕਰ ਲੈਣਾ। ਕਾਲਾ ਉੱਠ ਕੇ ਹਰਲੀਨ ਦੇ ਪਿੱਛੇ ਪਿੱਛੇ ਚੱਲ ਪਿਆ ਤੇ ਹਰਲੀਨ ਉਸ ਨੂੰ ਸਾਰਾ ਆਪਣਾ ਘਰ ਦਿਖਾਉਣ ਲੱਗੀ। ਫਿਰ ਘਰ ਦੇ ਪਿੱਛੇ ਬਣੇ ਗਾਰਡਨ 'ਚ ਲੈ ਗਈ ਤੇ ਆਖਿਰ 'ਚ ਉਸ ਨੂੰ ਆਪਣਾ ਬੈੱਡਰੂਮ ਦਿਖਾਉਂਦੇ ਹੋਏ ਕਹਿਣ ਲੱਗੀ, ਇਹ ਆ ਜੀ ਮੇਰਾ ਰੂਮ, ਤੇ ਫਿਰ ਘੁੱਟ ਕੇ ਉਸ ਦੇ ਗਲ ਨਾਲ ਲੱਗ ਕੇ ਰੋਣ ਲੱਗ ਗਈ। ਕਾਲੇ ਨੇ ਉਸ ਨੂੰ ਚੁੱਪ ਕਰਵਾਉਂਦਿਆਂ ਹੋਇਆਂ ਕਿਹਾ ਕਿ ਕੀ ਹੋਇਆ ਹੈ, ਗੱਲ ਤਾਂ ਦੱਸੋ ਜੋ ਐਵੇਂ ਰੋਈ ਜਾ ਰਹੇ ਹੋ। ਹਰਲੀਨ ਨੇ ਰੋਂਦੀ ਹੋਈ ਨੇ ਉਸ ਨੂੰ ਉਸ ਦਿਨ ਉਸ ਦੇ ਘਰ ਆਉਣ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲ ਦੱਸੀ ਤੇ ਕਹਿਣ ਲੱਗੀ, ਮੈਂ ਨਹੀਂ ਮੰਮੀ ਪਾਪਾ ਨਾਲ ਗੱਲ ਕਰਨੀ, ਉਹਨਾਂ ਪਤਾ ਕਿੰਨਾ ਸਤਾਇਆ ਤੇ ਤੁਸੀਂ ਵੀ ਨਹੀਂ ਕੁਝ ਦੱਸਿਆ ਇਸ ਬਾਰੇ ਮੈਨੂੰ, ਤੁਸੀਂ ਜਾਣਦੇ ਸੀ ਨਾ ਇਹ ਸਭ। ਕਾਲਾ ਉਸ ਨੂੰ ਬੈੱਡ 'ਤੇ ਬਿਠਾਇਆ ਤੇ ਨਾਲ ਹੀ ਆਪ ਬੈਠ ਗਿਆ ਤੇ ਉਸ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਹਰਲੀਨ, ਮੈਨੂੰ ਵੀ ਅੱਜ ਸਵੇਰੇ ਹੀ ਪਤਾ ਲੱਗਾ ਜਦ ਗੁਰਨਾਮ ਵੀਰਾ ਤੇ ਭਾਬੀ ਸਵੇਰੇ ਘਰ ਆਏ ਤੇ ਮੈਨੂੰ ਤਿਆਰ ਹੋਣ ਲਈ ਕਿਹਾ। ਮੈਂ ਜਦ ਪੁੱਛਿਆ ਕਿ ਵੀਰੇ ਕੀ ਹੋਇਆ, ਕਿਤੇ ਜਾਣਾ ਹੈ ਆਪਾਂ, ਤਾਂ ਉਹਨਾਂ ਨੇ ਬਸ ਇੰਨਾ ਹੀ ਕਿਹਾ ਕਿ ਤੂੰ ਨਾ ਬਸ ਛੇਤੀ ਨਾਲ ਵਧੀਆ ਜਿਹਾ ਤਿਆਰ ਹੋ ਜਾ। ਮੈਂ ਸਾਰੀ ਰਾਹ ਪੁੱਛਦਾ ਰਿਹਾ ਪਰ ਕਿਸੇ ਨੇ ਵੀ ਮੈਨੂੰ ਕੁਝ ਨਾ ਦੱਸਿਆ। ਉਹ ਤਾਂ ਮੈਨੂੰ ਵੀ ਤੁਹਾਡੇ ਘਰ ਆ ਕੇ ਪਤਾ ਲੱਗਾ ਕਿ ਵੀਰੇ ਹੁਣੀ ਤਾਂ ਆਪਣੇ ਰਿਸ਼ਤੇ ਲਈ ਆਏ। ਤੇ ਆ ਰਹੀ ਗੱਲ ਤੁਹਾਡੇ ਮੰਮੀ ਪਾਪਾ ਦੀ, ਇਹ ਸਾਰਾ ਉਹਨਾਂ ਦੇ ਹੀ ਪਲਾਨ ਸੀ ਤੁਹਾਨੂੰ ਸਰਪ੍ਰਾਈਜ਼ ਦੇਣ ਦਾ। ਉਹਨਾਂ ਨੇ ਹੀ ਵੀਰੇ ਹੁਣਾਂ ਨੂੰ ਮੈਨੂੰ ਕੁਝ ਵੀ ਦੱਸਣ ਤੋਂ ਮਨ੍ਹਾ ਕੀਤਾ ਸੀ। ਬਸ ਇੰਨੀ ਹੀ ਗੱਲ ਸੀ। ਹੁਣ ਤਾਂ ਨਹੀਂ ਕੋਈ ਗਿਲਾ ਸ਼ਿਕਵਾ ਕਿਸੇ ਨਾਲ? ਪਿਆਰ ਨਾਲ ਆਪਣੇ ਗਲ ਨਾਲ ਲਾਉਂਦੇ ਹੋਏ ਕਿਹਾ।
ਹਰਲੀਨ, ਨਾ ਜੀ, ਮੈਨੂੰ ਤਾਂ ਅੱਜ ਤੁਹਾਨੂੰ ਦੇਖ ਕੇ ਜੋ ਖੁਸ਼ੀ ਹੋਈ ਆ, ਉਹ ਮੈਂ ਬੋਲ ਕੇ ਵੀ ਨਹੀਂ ਦੱਸ ਸਕਦੀ। ਤੇ ਉਸਨੇ ਵੀ ਕਾਲੇ ਨੂੰ ਜੱਫੀ ਪਾ ਲਈ। ਇੰਨੇ ਨੂੰ ਬਾਹਰ ਦਰਵਾਜ਼ੇ 'ਤੇ ਕਿਸੇ ਦੀ ਦਸਤਕ ਹੋਈ। ਹਰਲੀਨ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਕਿਰਨ ਭਾਬੀ ਖੜ੍ਹੀ ਸੀ। ਅੰਦਰ ਆਉਂਦਿਆਂ ਉਹ ਕਹਿਣ ਲੱਗੇ, ਹਾਂਜੀ, ਮੈਂ ਤੰਗ ਤਾਂ ਨਹੀਂ ਕੀਤਾ ਤੁਹਾਨੂੰ? ਹੋ ਗਈਆਂ ਗੱਲਾਂ ਬਾਤਾਂ ਜੋੜੀ ਦੀਆਂ? ਹਰਲੀਨ, ਹਾਂਜੀ ਭਾਬੀ। ਤੇ ਉਸਦੇ ਗਲ ਨਾਲ ਲੱਗ ਗਈ ਤੇ ਕਹਿਣ ਲੱਗੀ, ਭਾਬੀ ਅੱਜ ਮੈਂ ਬਹੁਤ ਖੁਸ਼ ਹਾਂ, ਮੇਰੀਆਂ ਖੁਸ਼ੀਆਂ ਮੇਰੀ ਝੋਲੀ 'ਚ ਪਾਉਣ ਲਈ ਬਹੁਤ ਬਹੁਤ thank you. ਭਾਬੀ, ਲੈ ਹੁਣ ਆਹ thank you ਕਿੱਥੋਂ ਆ ਗਿਆ ਸਾਡੇ ਵਿੱਚ? ਮੈਂ ਤਾਂ ਹਮੇਸ਼ਾ ਹੀ ਤੇਰੇ ਨਾਲ ਹਾਂ ਹਰਲੀਨ, ਮੇਰੀ ਇੱਕ ਗੱਲ ਦਾ ਧਿਆਨ ਰੱਖੀਂ, ਕਾਲੇ ਨੂੰ ਮੈਂ ਮੇਰਾ ਦਿਓਰ ਨਹੀਂ ਪੁੱਤ ਹੀ ਸਮਝਿਆ ਆ ਹਮੇਸ਼ਾ, ਹੁਣ ਬਸ ਤੂੰ ਇਸ ਦਾ ਧਿਆਨ ਰੱਖੀਂ। ਹਰਲੀਨ, ਭਾਬੀ ਤੁਸੀਂ ਕੋਈ ਫਿਕਰ ਨਾ ਕਰੋ, ਇਹ ਅੱਜ ਤੋਂ ਮੇਰੀ ਜ਼ਿੰਮੇਵਾਰੀ ਆ ਇਹਨਾਂ ਦਾ ਧਿਆਨ ਰੱਖਣਾ ਤੇ ਮੈਂ ਵਾਅਦਾ ਕਰਦੀ ਹਾਂ ਮੈਂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖਾਂਗੀ, ਕਦੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਭਾਬੀ, ਚਲੋ ਉੱਠੋ ਫਿਰ ਹੁਣ ਚੱਲੀਏ ਆਪਾਂ ਬਾਹਰ, ਸਭ ਉਡੀਕਦੇ ਹੋਣੇ ਆ। ਤੇ ਉਹ ਆ ਕੇ ਹਾਲ 'ਚ ਬੈਠ ਗਏ। ਪਾਪਾ, ਹਾਂਜੀ ਹਰਲੀਨ ਪੁੱਤ, ਕਿੱਦਾਂ ਲੱਗਾ ਫਿਰ ਸਾਡਾ ਇਹ ਸਰਪ੍ਰਾਈਜ਼? ਤੇ ਕਰ ਦਈਏ ਤੁਹਾਡਾ ਫਿਰ ਰਿਸ਼ਤਾ ਪੱਕਾ? ਇੰਨੀ ਗੱਲ ਸੁਣ ਹਰਲੀਨ ਨੇ ਸੰਗਦੀ ਨੇ ਨੀਵੀਂ ਪਾ ਲਈ। ਪਾਪਾ, ਹਾਂਜੀ ਹਰਨਾਮ ਜੀ, ਹੁਣ ਫਿਰ ਲੈਣ ਦੇਣ ਦੀ ਗੱਲ ਕਰ ਲਈਏ। ਹਰਨਾਮ, ਲੈ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ, ਸਾਨੂੰ ਕੁਝ ਨਹੀਂ ਚਾਹੀਦਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਕੁਝ ਆ ਤੇ ਜਿਸ ਨੇ ਪਹਿਲਾਂ ਹੀ ਆਪਣੀ ਧੀ ਦੇ ਦਿੱਤੀ ਉਸ ਤੋਂ ਅਸੀਂ ਕੁਝ ਹੋਰ ਕਿਹੜੇ ਮੂੰਹ ਨਾਲ ਮੰਗੀਏ, ਸਾਨੂੰ ਨਹੀਂ ਕੁਝ ਵੀ ਚਾਹੀਦਾ, ਅਸੀਂ ਤੇ ਵਿਆਹ ਵੀ ਸਾਦਾ ਜਿਹਾ ਹੀ ਕਰਨਾ ਜੀ, ਕੋਈ ਲੋਕ ਦਿਖਾਵਾ ਨਹੀਂ ਕਰਨਾ। ਇੰਨੀ ਗੱਲ ਸੁਣ ਚਰਨੋਂ ਸੜ ਬੁਝ ਗਈ ਤੇ ਆਪਣੀ ਆਦਤ ਅਨੁਸਾਰ ਬੈਠੀ ਬੁੜਬੁੜ ਕਰਨ ਲੱਗ ਪਈ, ਅਖੇ ਸਾਡੇ ਕੋਲ ਇੰਨੀ ਜ਼ਮੀਨ ਆ, ਟਰੈਕਟਰ ਘਰ ਦਾ, ਸਾਰੇ ਖੇਤੀ ਦੇ ਸੰਦ ਵੀ ਆਪਣੇ ਆ, ਮੇਰੀ ਵਾਰੀ ਨੂੰ ਕਦੇ ਮਾਮੇ ਨੂੰ ਸ਼ਾਂਪ, ਕਦੇ ਭੂਆ ਨੂੰ ਵਾਲੀਆਂ, ਕਦੇ ਇਸ ਨੂੰ ਇਹ, ਕਦੇ ਉਸ ਨੂੰ ਉਹ, ਇਹ ਨਹੀਂ ਪੂਰਾ ਆਇਆ ਸੀ ਇਹਨਾਂ ਦਾ ਤੇ ਮਿਲਣੀਆਂ ਕੀਤੀਆਂ ਇੰਨੀਆਂ ਉਹ ਅਲੱਗ, ਸੱਸ ਨੂੰ ਵਾਲੀਆਂ ਤੇ ਸਹੁਰੇ ਨੂੰ ਮੁੰਦਰੀ ਤੇ ਉੱਤੋਂ ਟਰੱਕ ਭਰ ਕੇ ਦਾਜ ਦਾ ਲੈ ਕੇ ਆਈ ਸੀ। ਹਰਨਾਮ ਉਸ ਨੂੰ ਹੁੱਜ ਮਾਰ ਕੇ ਅੱਖਾਂ ਦਿਖਾਉਂਦੇ ਹੋਏ ਚੁੱਪ ਹੋਣ ਲਈ ਕਹਿੰਦਾ ਹੈ ਤੇ ਉਸ ਵੱਲੋਂ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਇਸ ਦੀ ਆਦਤ ਆ, ਐਵੇਂ ਹੀ ਕਿਤੇ ਵੀ ਸ਼ੁਰੂ ਹੋ ਜਾਂਦੀ ਆ। ਹਰਲੀਨ ਦੇ ਪਾਪਾ ਖੜ੍ਹੇ ਹੁੰਦੇ ਕਹਿਣ ਲੱਗੇ, ਲਓ ਸਰਦਾਰ ਜੀ ਕਰੋ ਫਿਰ ਮੂੰਹ ਮਿੱਠਾ, ਸਾਨੂੰ ਮੁੰਡਾ ਪਸੰਦ ਆ। ਉਹਨਾਂ ਹਰਨਾਮ ਨੂੰ ਜੱਫੀ ਪਾ ਕੇ ਵਧਾਈਆਂ ਦਿੱਤੀਆਂ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਬਾਕੀ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਗਲ ਮਿਲ ਕੇ ਵਧਾਈਆਂ ਦਿੱਤੀਆਂ। ਹੁਣ ਫਿਰ ਲੱਗਦੇ ਹੱਥੀਂ ਮੰਗਣੀ ਵੀ ਕਰ ਦਈਏ ਜੀ, ਅੱਜ ਹੀ ਦੋਵਾਂ ਦੀ। ਗੁਰਨਾਮ ਨੇ ਹਰਲੀਨ ਦੇ ਪਾਪਾ ਨੂੰ ਕਿਹਾ ਤਾਂ ਉਹ ਕਹਿਣ ਲੱਗੇ, ਜਿਵੇਂ ਤੁਸੀਂ ਠੀਕ ਸਮਝੋ ਬੇਟਾ ਜੀ। ਹਰਨਾਮ, ਪਰ ਗੁਰਨਾਮ, ਆਪਾਂ ਤਾਂ ਕੋਈ ਤਿਆਰੀ ਵੀ ਨਹੀਂ ਕਰਕੇ ਆਏ ਇਸ ਸਭ ਦੀ। ਗੁਰਨਾਮ, ਵੀਰ ਜੀ ਤੁਸੀਂ ਫਿਕਰ ਨਾ ਕਰੋ, ਅਸੀਂ ਤਾਂ ਪਹਿਲਾਂ ਹੀ ਸਾਰੀ ਤਿਆਰੀ ਕੀਤੀ ਹੋਈ ਆ। ਇੰਨਾ ਆਖ ਗੱਡੀ 'ਚੋਂ ਸਮਾਨ ਲੈਣ ਚਲਾ ਗਿਆ। ਕੁਝ ਦੇਰ ਬਾਅਦ ਵਾਪਸ ਆਇਆ ਤਾਂ ਦੋਵੇਂ ਹੱਥਾਂ 'ਚ ਕਾਫੀ ਸਮਾਨ ਸੀ ਫੜਿਆ ਹੋਇਆ। ਦੋਵਾਂ ਨੂੰ ਸੋਫੇ 'ਤੇ ਬਿਠਾਇਆ ਗਿਆ ਤੇ ਪਹਿਲਾਂ ਕਾਲੇ ਨੇ ਹਰਲੀਨ ਨੂੰ ਰਿੰਗ ਪਹਿਨਾਈ ਤੇ ਫਿਰ ਹਰਲੀਨ ਨੇ ਦੋਵੇਂ ਪਰਿਵਾਰਾਂ ਨੇ ਉਹਨਾਂ ਦੋਨਾਂ ਨੂੰ ਵਧਾਈਆਂ ਦਿੱਤੀਆਂ ਤੇ ਇੱਕ ਦੂਜੇ ਨੂੰ ਵੀ, ਤੇ ਉਹਨਾਂ ਦੀ ਨਵੀਂ ਆਉਣ ਵਾਲੀ ਜ਼ਿੰਦਗੀ ਦੀ ਸੁਖਮਈ ਹੋਣ ਦੀ ਦੁਆ ਕੀਤੀ। ਫਿਰ ਹਰਲੀਨ ਦੇ ਮੰਮੀ ਪਾਪਾ ਨੇ ਦੋਵਾਂ ਨੂੰ ਸ਼ਗਨ ਪਾਇਆ ਤੇ ਜਦ ਹਰਨਾਮ ਤੇ ਚਰਨੋਂ ਸ਼ਗਨ ਪਾਉਣ ਲੱਗੇ ਤਾਂ ਕਿਰਨ ਨੇ ਅੱਗੇ ਹੋ ਕੇ ਚਰਨੋਂ ਨੂੰ ਫੁਲਕਾਰੀ ਫੜਾਈ। ਫਿਰ ਹਰਨਾਮ ਤੇ ਚਰਨੋਂ ਨੇ ਸ਼ਗਨ ਪਾਇਆ ਤੇ ਚਰਨੋਂ ਨੇ ਹਰਲੀਨ ਦੇ ਸਿਰ ਦੇ ਅਣਮੰਨੇ ਜਿਹੇ ਮਨ ਨਾਲ ਉਸਦੇ ਸਿਰ 'ਤੇ ਫੁਲਕਾਰੀ ਪਾ ਕੇ ਸਿਰ ਪਲੋਸ ਕੇ ਪਿਆਰ ਦਿੱਤਾ। ਆਖਿਰ 'ਚ ਗੁਰਨਾਮ ਤੇ ਕਿਰਨ ਨੇ ਸ਼ਗਨ ਪਾਇਆ ਤੇ ਉਹਨਾਂ ਨੇ ਸਭ ਨੂੰ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰਾਂ ਨੇ ਸਲਾਹ ਕਰਕੇ ਉਹਨਾਂ ਦਾ ਵਿਆਹ ਚੜ੍ਹਦੀ ਸਿਆਲ ਦਾ ਰੱਖ ਦਿੱਤਾ। ਹਰਲੀਨ ਤੇ ਕਾਲੇ ਤੋਂ ਤਾਂ ਅੱਜ ਖੁਸ਼ੀ ਹੀ ਨਹੀਂ ਸਾਂਭੀ ਜਾ ਰਹੀ ਸੀ। ਹਰਲੀਨ ਦੇ ਪਾਪਾ ਨੇ ਫਿਰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਣ ਕਰਕੇ ਸਭ ਨੂੰ ਰੋਟੀ ਖਾ ਜਾਣ ਦੀ ਬੇਨਤੀ ਕੀਤੀ ਤੇ ਸਾਰੇ ਟੇਬਲ 'ਤੇ ਬੈਠ ਕੇ ਖਾਣਾ ਖਾਣ। ਖਾਣਾ ਪੀਣਾ ਕਰਕੇ ਫਿਰ ਹਰਨਾਮ ਨੇ ਸਾਰੇ ਪਰਿਵਾਰ ਤੋਂ ਜਾਣ ਦੀ ਇਜਾਜ਼ਤ ਲਈ ਤੇ ਫਿਰ ਉਹ ਸਭ ਬਾਹਰ ਨੂੰ ਚੱਲ ਪਏ। ਉਹਨਾਂ ਨੂੰ ਜਦ ਵਿਦਾ ਕਰ ਹਰਲੀਨ ਦੇ ਮੰਮੀ ਪਾਪਾ ਉਸ ਨਾਲ ਅੰਦਰ ਆਏ ਤੇ ਹਰਲੀਨ ਉਹਨਾਂ ਨੂੰ ਕਹਿਣ ਲੱਗੀ, ਪਾਪਾ ਮੈਨੂੰ ਇੱਕ ਸ਼ਿਕਾਇਤ ਆ ਤੁਹਾਡੇ ਨਾਲ, ਤੁਸੀਂ ਮੈਨੂੰ ਕੁਝ ਦੱਸਿਆ ਕਿਉਂ ਨਹੀਂ ਮੁੰਡੇ ਬਾਰੇ ਕਿ ਮੁੰਡਾ ਕੋਈ ਹੋਰ ਨਹੀਂ ਬਲਕਿ ਕੁਲਵੀਰ ਹੀ ਆ, ਤੇ ਮੰਮਾ ਤੁਸੀਂ ਵੀ ਨਾਲ ਰਲ ਗਏ ਇਹਨਾਂ ਨਾਲ। ਮੈਂ ਪਤਾ ਕਿੰਨਾ ਪਰੇਸ਼ਾਨ ਸੀ ਇਸ ਗੱਲ ਨੂੰ ਲੈ ਕੇ ਤੇ ਮੈਂ ਕਿੰਨਾ ਰੋਈ ਹਾਂ ਸੋਚ ਸੋਚ ਕੇ। ਮੰਮੀ, ਪੁੱਤ ਦਿਲ ਤਾਂ ਮੇਰਾ ਵੀ ਨਹੀਂ ਮੰਨ ਰਿਹਾ ਸੀ ਇਹ ਸਭ ਕਰਨ ਦਾ। ਮੈਨੂੰ ਪਤਾ ਮੈਂ ਕਿਵੇਂ ਤੇਰਾ ਉਦਾਸ ਜਿਹਾ ਚਿਹਰਾ ਦੇਖ ਕੇ ਜੋ ਮੇਰੇ ਦਿਲ 'ਤੇ ਬੀਤਦੀ ਸੀ ਉਹ ਮੈਂ ਹੀ ਜਾਣਦੀ ਹਾਂ ਤੇ ਮੈਂ ਵੀ ਬਹੁਤ ਔਖਾ ਟਾਈਮ ਲੰਘਾਇਆ। ਜੀ ਕਰਦਾ ਸੀ ਸਭ ਕੁਝ ਤੈਨੂੰ ਦੱਸ ਦਿਆਂ, ਪਰ ਤੇਰੇ ਪਾਪਾ ਨੇ ਮਨਾ ਕਰ ਦਿੱਤਾ ਸੀ। ਪਾਪਾ, ਲੋ ਹੁਣ ਸਾਰਾ ਭਾਂਡਾ ਮੇਰੇ ਸਿਰ ਭੰਨ ਦਿੱਤਾ। ਉਦੋਂ ਤਾਂ ਬੜਾ ਮੇਰੀ ਹਾਂ 'ਚ ਹਾਂ ਮਿਲਾ ਰਹੀ ਸੀ ਜਦ ਆਪਾਂ ਮਿਲ ਕੇ ਇਹ ਪਲਾਨ ਬਣਾਇਆ ਸੀ। ਹਰਲੀਨ, ਪਾਪਾ ਮੈਂ ਤਾਂ ਐਵੇਂ ਸਹਿਜ ਸੁਭਾਅ ਹੀ ਪੁੱਛਿਆ ਸੀ, ਤੁਸੀਂ ਤਾਂ ਸੀਰੀਅਸ ਮੁੱਦਾ ਬਣਾ ਕੇ ਬੈਠ ਗਏ। ਮੈਨੂੰ ਪਤਾ ਆ ਮੇਰੇ ਮੰਮੀ ਪਾਪਾ ਜੋ ਵੀ ਕਰਨਗੇ ਮੇਰੇ ਲਈ ਸਹੀ ਹੀ ਕਰਨਗੇ। ਲਵ you both, ਉਹ ਵੀ ਬਹੁਤ ਸਾਰਾ। ਇੰਨਾ ਆਖ ਉਹ ਮੰਮੀ ਪਾਪਾ ਦੇ ਗਲ ਨਾਲ ਲੱਗ ਗਈ। ਉਧਰ ਹਰਨਾਮ ਹੋਣੀ ਵੀ ਪਿੰਡ ਪਹੁੰਚ ਗਏ। ਜਦੋਂ ਉਹ ਗੱਡੀ 'ਚ ਉਤਰਨ ਲੱਗੇ ਤਾਂ ਚਰਨੋਂ ਭਾਬੀ ਨੂੰ ਗੁਰਨਾਮ ਕਹਿਣ ਲੱਗਾ, ਭਾਬੀ ਇੱਕ ਮਿੰਟ, ਆਹ ਡੱਬੇ ਵੀ ਲੈ ਜਾਇਓ, ਆਂਢ ਗੁਆਂਢ 'ਚ ਵੰਡ ਦੇਣਾ।
ਗੱਡੀ 'ਚੋਂ ਬਾਹਰ ਨਿਕਲਦਿਆਂ ਕਹਿਣ ਲੱਗਾ। ਤਾਂ ਚਰਨੋਂ ਬਿਨਾਂ ਕੁਝ ਬੋਲੇ ਬੁੜਬੁੜ ਕਰਦੀ ਅੰਦਰ ਚਲੀ ਗਈ। ਤਾਂ ਹਰਨਾਮ ਗੁਰਨਾਮ ਕੋਲ ਆਇਆ ਤੇ ਕਹਿਣ ਲੱਗਾ, ਲਿਆ ਯਾਰ, ਤੈਨੂੰ ਤਾਂ ਪਤਾ ਹੀ ਆ ਉਸਦਾ, ਲਿਆ ਫੜਾ, ਮੈਂ ਲੈ ਜਾਂਦਾ ਆ ਡੱਬੇ। ਸਾਰਾ ਸਮਾਨ ਫੜ ਕੇ ਗੁਰਨਾਮ ਹੁਣੀ ਵਿਦਾ ਲੈ ਕੇ ਚੱਲ ਪਏ ਆਪਣੇ ਘਰ ਸ਼ਹਿਰ ਵੱਲ ਨੂੰ। ਕਾਲਾ ਡੰਗਰਾਂ ਵਾਲੇ ਵਾੜੇ ਵੱਲ ਨੂੰ ਤੁਰ ਪਿਆ ਗੇੜਾ ਮਾਰਨ ਲਈ। ਜਾ ਕੇ ਉਸਨੇ ਡੰਗਰਾਂ ਨੂੰ ਪੱਠੇ ਪਾਏ, ਧਾਰਾਂ ਕੱਢੀਆਂ ਤੇ ਸ਼ਾਮ ਨੂੰ ਫਿਰ ਸਾਰੇ ਕੰਮਾਂ ਤੋਂ ਵਿਹਲਾ ਹੋ ਕੇ ਘਰ ਆਇਆ ਰੋਟੀ ਖਾਣ ਲਈ ਤੇ ਉਸਨੇ ਆਪਣੇ ਹਰਨਾਮ ਵੀਰ ਨਾਲ ਹੀ ਬੈਠ ਕੇ ਰੋਟੀ ਖਾਧੀ। ਰੋਟੀ ਖਾ ਕੇ ਜਦ ਕਾਲਾ ਆਪਣੇ ਘਰ ਨੂੰ ਜਾਣ ਲੱਗਾ ਤਾਂ ਹਰਨਾਮ ਨੇ ਉਸ ਨੂੰ ਰੁਕਣ ਲਈ ਕਿਹਾ ਤੇ ਚਰਨੋਂ ਨੂੰ ਚੌਂਕੇ 'ਚ ਬੈਠੇ ਨੂੰ ਆਵਾਜ਼ ਮਾਰ ਕੇ ਇੱਕ ਡੱਬਾ ਕਾਲੇ ਨੂੰ ਦੇਣ ਲਈ ਕਿਹਾ ਤਾਂ ਕਿ ਉਹ ਤਾਈ ਦੇ ਘਰ ਫੜਾ ਆਵੇ। ਚਰਨੋਂ, ਨਾ ਇਹਦੀਆਂ ਕੀ ਲੱਤਾਂ ਟੁੱਟੀਆਂ ਨੇ ਵੱਡੇ ਪਟਿਆਲੇ ਵਾਲੇ ਰਾਜੇ ਦੀਆਂ, ਅੰਦਰੋਂ ਜਾ ਕੇ ਆਪ ਨਹੀਂ ਚੱਕ ਸਕਦਾ? ਮੇਰੀਆਂ ਵੀ ਦੋ ਹੀ ਲੱਤਾਂ ਆ, ਮੈਂ ਇਕੱਲੀ ਕਿੱਧਰ ਕਿੱਧਰ ਨੂੰ ਹੋ ਜਾਵਾਂ। ਹਰਨਾਮ, ਯਾਰ ਤੈਨੂੰ ਤਾਂ ਕੁਝ ਕਹਿਣਾ ਹੀ ਬੇਕਾਰ ਆ। ਤੇ ਉੱਠ ਕੇ ਆਪ ਅੰਦਰ ਗਿਆ ਤੇ ਡੱਬਾ ਤੇ ਕੁਝ ਫਲ ਫਰੂਟ ਸ਼ਗਨਾਂ ਵਾਲੀ ਟੋਕਰੀ 'ਚੋਂ ਕੱਢ ਕੇ ਲਿਫਾਫੇ 'ਚ ਪਾ ਕੇ ਬਾਹਰ ਨੂੰ ਆ ਗਿਆ ਤੇ ਕਾਲੇ ਨੂੰ ਫੜਾਉਂਦੇ ਹੋਏ ਕਿਹਾ, ਆਹ ਡੱਬਾ ਤੇ ਕੁਝ ਫਲ ਫਰੂਟ ਤਾਈ ਦੇ ਹੱਥੀਂ ਫੜਾ ਫੜਾ ਕੇ ਆਈਂ, ਠੀਕ ਆ, ਤੂੰ ਚੱਲ ਜਾ ਹੁਣ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।